ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ। ਮਤਲਬ ਇਹਦਾ ਇਹ ਹੈ, ਘੜਾ ਭਰਨ ਗਈਆਂ ਤੇ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦੇ ਸਿਰ ਤੇ ਨਹੀਂ ਭਰਦਾ। ਕੋਈ ਕੋਈ ਮੁੜ ਪਈ ਭਰ ਕੇ, ਕਿਸੇ ਕਿਸੇ ਦੇ ਸਿਰ ਤੇ ਘੜਾ ਭਰ ਕੇ ਧਰਿਆ, ਔਰ ਜਿੰਨਾ ਭਰ ਕੇ ਸਿਰ ਤੇ ਧਰਿਆ, ਉਹ ਪੈਰ ਧਰਨ ਡਰ ਡਰ ਕੇ, ਕਿਤੇ ਘੜਾ ਡਿੱਗ ਨਾ ਪਵੇ। ਸੋ ਅੱਜ ਤੁਹਾਡੇ ਤੇ ਜ਼ਿੰਮੇਵਾਰੀ ਦਾ ਘੜਾ ਤੁਹਾਡੇ ਸਿਰ ਤੇ ਪਰਮਾਤਮਾ ਰੱਖਣ ਲੱਗਿਆ। ਪੈਰ ਡਰ ਡਰ ਕੇ ਧਰਨੇ ਪੈਣਗੇ। ਬਹੁਤ ਤਿਲਕਣ ਰਸਤਾ ਹੈ। ਕਹਿੰਦਾ, ਮੈਂ ਅੰਨ੍ਹਾ, ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ। ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ।